ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ land pooling ਪਾਲਿਸੀ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੀ ਹੈ, ਪਰ ਇਸ ਦੇ ਨਾਲ ਹੀ ਕੁਝ ਲੋਕਾਂ ਵੱਲੋਂ ਇਸ ਦੇ ਖਿਲਾਫ ਅਦਾਲਤ ਦੇ ਵਿੱਚ ਵੀ ਪਟੀਸ਼ਨ ਪਾ ਦਿੱਤੀ ਗਈ ਤੇ ਅੱਜ ਜੋ ਪਟੀਸ਼ਨ ਪਾਈ ਗਈ ਸੀ ਬੀਤੇ ਦਿਨਾਂ ਪਹਿਲੇ, ਅੱਜ ਉਸ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ, ਯਾਨੀ ਕਿ ਪਾਲਿਸੀ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ। ਹਾਲਾਂਕਿ ਇਹ ਪਾਲਿਸੀ ਦੇ ਉੱਤੇ ਸਟੇ ਕਦੋਂ ਤੱਕ ਲੱਗੇਗੀ, ਇਸ ਦਾ ਜਿਹੜਾ ਆਰਡਰ ਹੈ ਉਹ ਆਣਾ ਬਾਕੀ ਹੈ, ਪਰ ਜੋ ਅੱਜ ਜਿਹੜੀ ਸੁਣਵਾਈ ਹੋ ਰਹੀ ਸੀ ਇਸ ਪਾਲਿਸੀ ਦੇ ਉੱਪਰ, ਯਾਨੀ ਕਿ ਭਗਵੰਤ ਸਰਕਾਰ ਦੀ land pooling ਪਾਲਿਸੀ ਦੇ ਉੱਤੇ ਹਾਈ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋ ਰਹੀ ਸੀ, ਉਸ ਦੇ ਵਿੱਚ ਅਦਾਲਤ ਨੇ ਇਸ ਪਾਲਿਸੀ ਦੇ ਉੱਤੇ ਸਟੇ ਲਗਾ ਦਿੱਤਾ ਹੈ। ਭਗਵੰਤ ਸਰਕਾਰ ਨੂੰ ਇੱਕ ਵੱਡਾ ਝਟਕਾ ਵੀ ਤੁਸੀਂ ਇਸ ਨੂੰ ਮੰਨ ਸਕਦੇ ਆ। ਤੇ ਇਸ ਦੇ ਬਾਰੇ ਜੇ ਗੱਲ ਕਰ ਲਈਏ ਕਿ ਇਹ ਜਿਹੜੀ land pooling ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਸੀ, ਉਹ ਲੁਧਿਆਣਾ ਦੇ ਇੱਕ ਵਕੀਲ ਵੱਲੋਂ ਪਾਈ ਗਈ ਸੀ, ਜਿਸ ਦੀ ਵੀ ਜ਼ਮੀਨ ਸੀਗੀ ਉਹ ਵੀ ਇਸ land pooling ਪਾਲਿਸੀ ਦੇ ਅਧੀਨ ਆ ਰਹੀ ਸੀ, ਯਾਨੀ ਕਿ ਜੋ ਐਕਵਾਇਰ ਕਰਨਾ ਸੀ ਜਿਹੜਾ ਹਿੱਸਾ, ਉਸ ਹਿੱਸੇ ਦੇ ਵਿੱਚ ਉਸ ਵਕੀਲ ਦੀ ਵੀ ਜਿਹੜੀ ਹੈ ਉਹ ਜ਼ਮੀਨ ਆ ਰਹੀ ਸੀਗੀ ਤੇ ਜਿਹਦੇ ਵਿੱਚ ਐਡਵੋਕੇਟ ਗੁਰਦੀਪ ਸਿੰਘ ਉਹਨਾਂ ਦਾ ਨਾਮ ਦੱਸਿਆ ਜਾਂਦਾ ਤੇ ਉਹਨਾਂ ਵੱਲੋਂ ਇਸ ਪਾਲਿਸੀ ਦੇ ਖਿਲਾਫ ਜਿਹੜੀ ਹੈ land pooling ਪਾਲਿਸੀ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ। ਤੇ ਮੀਡੀਆ ਰਿਪੋਰਟਸ ਦੀ ਜੇ ਮੈਂ ਗੱਲ ਕਰ ਲਵਾਂ, ਇਸ ਦੇ ਵਿੱਚ ਅਦਾਲਤ ਵੱਲੋਂ ਦੋ ਵੱਡੇ ਸਵਾਲ ਇਸ ਪਾਲਿਸੀ ਬਾਰੇ ਪੁੱਛੇ ਗਏ ਸਨ। ਜਵਾਬ ਜਿਹੜਾ ਹੈ ਉਹਨਾਂ ਨੇ ਸਰਕਾਰ ਤੋਂ ਮੰਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਪਾਲਿਸੀ ਦੇ ਵਿੱਚ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਕੀ ਕੀਤੀ ਗਈ ਹੈ, ਯਾਨੀ ਕਿ ਜਿਹੜੀ ਤੁਸੀਂ ਫਰਟਾਈਲ ਲੈਂਡ ਜਿਹੜੀ ਤੁਸੀਂ ਐਕਵਾਇਰ ਕਰਨਾ ਚਾਹੁੰਦੇ ਹੋ, ਉਸ ਦੇ ਉੱਤੇ ਕੀ ਤੁਸੀਂ ਬਣਾਉਣਾ ਚਾਹੁੰਦੇ ਹੋ, ਉਸ ਤੋਂ ਪਹਿਲਾਂ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਜਿਹੜੀ ਕੀਤੀ ਗਈ ਹੈ ਉਸ ਬਾਰੇ ਦੱਸਿਆ ਜਾਵੇ। ਉਸ ਦੇ ਨਾਲ ਹੀ ਦੂਸਰਾ ਜਿਹੜਾ ਅਦਾਲਤ ਦਾ ਸਵਾਲ ਸੀਗਾ ਕਿ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਜਾਂ ਫਿਰ ਜਿਨ੍ਹਾਂ ਕੋਲ ਸਿਰਫ ਉਹੀ ਜ਼ਮੀਨ ਹੈ, ਉਹ ਮਜ਼ਦੂਰ ਜਿਹੜੇ ਇਸ ਜ਼ਮੀਨ ਦੇ ਉੱਤੇ ਨਿਰਭਰ ਨੇ, ਉਹਨਾਂ ਲੋਕਾਂ ਨੂੰ ਦੁਬਾਰਾ ਤੋਂ ਵਸਾਉਣ ਦੇ ਲਈ ਸਰਕਾਰ ਕੀ ਜਿਹੜੀ ਪਲੈਨਿੰਗ ਆ ਉਹ ਲੈ ਕੇ ਆ ਰਹੀ ਹੈ। ਇਹ ਜਿਹੜੇ ਦੋ ਜ਼ਰੂਰੀ ਸਵਾਲ ਸੀਗੇ, ਉਹ ਜਿਹੜੇ ਸਵਾਲ ਅਦਾਲਤ ਵੱਲੋਂ ਮੰਗੇ ਗਏ ਸੀਗੇ ਤੇ ਸੱਤ ਅਗਸਤ ਨੂੰ ਜਿਹੜੇ ਐਡਵੋਕੇਟ ਜਨਰਲ ਨੇ ਪੰਜਾਬ ਸਰਕਾਰ ਦੇ ਮਨਿੰਦਰ ਸਿੰਘ ਗਰੇਵਾਲ ਨੇ ਜਵਾਬ ਦੇਣਾ ਸੀਗਾ, ਪਰ ਉਹ ਜਿਹੜਾ ਜਵਾਬ ਨਹੀਂ ਦਿੱਤਾ ਜਾ ਸਕਾ ਤੇ ਅਗਲਾ ਜਿਹੜਾ ਕਹਿ ਸਕਦੇ ਹੈਗੇ ਉਹ ਕਿ ਜਦੋਂ ਤੱਕ ਹੁਣ ਨਹੀਂ ਜਵਾਬ ਆਂਦਾ ਉਦੋਂ ਤੱਕ ਹਾਲ ਦੀ ਘੜੀ ਇਸ ਪਾਲਿਸੀ ਦੇ ਉੱਤੇ ਸਟੇ ਲਗਾ ਦਿੱਤੀ ਗਿਆ। ਪਰ ਪ੍ਰੋਪਰ ਅਜੇ ਤੱਕ ਇਹ ਸਾਹਮਣੇ ਨਹੀਂ ਆਇਆ, ਕਿਉਂਕਿ ਅਜੇ ਜੱਜ ਸਾਹਿਬ ਵੱਲੋਂ ਜਿਹੜੇ ਕਹਿ ਸਕਦੇ ਹੋ ਕਿ ਵਰਬਲੀ ਆਰਡਰ ਦਿੱਤੇ ਜਾਂਦੇ, ਉਸ ਤੋਂ ਬਾਅਦ ਜਿਹੜਾ ਲਿਖਤੀ ਦੇ ਵਿੱਚ ਆਰਡਰ ਆਏਗਾ ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਜਾਏਗਾ ਕਿ ਇੰਨੀ ਤਰੀਕ ਤੱਕ ਜਿਹੜੀ ਹੈ ਸਟੇ ਇਸ ਦੇ ਉੱਤੇ ਲੱਗੀ ਰਹੇਗੀ।
ਛੇ ਏਕੜ ਜ਼ਮੀਨ ਮਾਤਰ ਉਹਨਾਂ ਕੋਲ ਸੀ। ਸਪੈਸ਼ਲ ਕੇਸ ਸੀ, ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਸੀਗੇ। ਸੱਤਰ ਸਾਲ ਬਾਅਦ ਇੱਥੇ ਆਏ, ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ, ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ ਦਸ ਪੰਦਰਾਂ ਸਾਲ ਤੋਂ ਫਾਰਮਿੰਗ ਦੇ ਉੱਤੋਂ। ਹੁਣ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨਰ ਨੂੰ ਇਹ ਮੁੱਦਾ ਲੈ ਕੇ ਆਏ ਵੀ ਪੰਜਾਬ ਸਰਕਾਰ ਨੇ ਇੱਕ land pooling ਪਾਲਿਸੀ ਲੈ ਆਂਦੀ ਹੈ। Land pooling ਪਾਲਿਸੀ ਦੇ ਅਧੀਨ ਜ਼ਮੀਨ ਨੂੰ ਨੋਟੀਫਾਈ ਕਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਤਾਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਗਈ, ਨਾ ਹੀ ਕੋਈ ਮਲਟੀ ਕ੍ਰੌਪ ਜ਼ਮੀਨ ਨੂੰ ਲੈਣ ਦੀ ਖਾਤਰ ਕੋਈ ਇਹ ਚ ਸਪੈਸ਼ਲ ਕੇਸ ਬਣਾਇਆ ਗਿਆ।
ਹੀਅਰਿੰਗ ਦੇ ਦੌਰਾਨ ਮਾਣਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ, ਜਿਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ ਦੋ ਹਜ਼ਾਰ ਤੀਹ ਦੀ ਇੱਕ ਜਜਮੈਂਟ ਦਾ ਜ਼ਿਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ, ਚਾਹੇ ਸੈਂਟਰ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ, ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਐਨਵਾਇਰਮੈਂਟ ਅਸੈਸਮੈਂਟ ਉਹ ਕਰੇਗੀ, ਇੰਪੈਕਟ ਕੀ ਹੋਏਗਾ ਜੀ। ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ, ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ ਦਸ ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਐਕਵਾਇਰ ਕਰਨਾ ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ, ਤੇ ਨਾ ਹੀ ਇਹਦੇ ਵਿੱਚ ਕੋਈ ਐਨਵਾਇਰਮੈਂਟ ਰਿਲੇਟਡ ਕੋਈ ਅਸੈਸਮੈਂਟ ਕੀਤੀ ਗਈ ਸੀ। ਇਸ ਤੋਂ ਬਿਨਾਂ ਸੰਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ, ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਣਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਵੀ ਪ੍ਰੋਪਰ ਰਿਪਲਾਈ ਫਾਈਲ ਕਰੋ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਦਿੱਤਾ ਜਾਵੇ।
ਤੇ ਇਸ ਦੇ ਨਾਲ ਹੀ ਕੋਰਟ ਨੇ ਇਹ ਵੀ ਕਿਹਾ ਕਿ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਬਨਾਮ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਇਹ ਮਾਮਲਾ ਸੀਗਾ, ਸ਼ਹਿਰੀ ਵਿਕਾਸ ਨੂੰ ਅਨੁਮਤੀ ਦੇਣ ਦੇ ਲਈ ਪਰਿਆਵਰਨ ਦਾ ਜਿਹੜਾ ਕਹਿ ਸਕਦੇ ਹੋ ਕਿ ਸਟੱਡੀ ਜਿਹੜੀ ਹੈ, ਮੁੱਲਿਆਂਕ ਕਰਨਾ, ਉਹ ਬੜਾ ਜ਼ਰੂਰੀ ਹੈ। ਤੇ ਇਹਦੇ ਵਿੱਚ ਜਿਹੜੇ land pooling ਪਾਲਿਸੀ ਦੇ ਜਿਵੇਂ ਜੋ ਅਮੈਂਡਮੈਂਟ ਕੀਤੀਆਂ ਗਈਆਂ, ਯਾਨੀ ਕਿ ਜਿਹੜੇ ਚੇਂਜਸ ਕੀਤੇ ਗਏ ਨੇ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਹੈਗੇ ਆ ਜਾਂ ਨਹੀਂ ਹੈਗੇ, ਇਸ ਬਾਰੇ ਵੀ ਗੱਲ ਕੀਤੀ ਗਈ। ਤੇ ਉਧਰ ਹੀ ਪੰਜਾਬ ਸਰਕਾਰ ਨੇ ਇਹ ਕਿਹਾ ਸੀਗਾ ਕਿ land pooling ਪਾਲਿਸੀ ਦੇ ਵਿੱਚ ਜਿਹੜੇ ਅਮੈਂਡਮੈਂਟ ਕੀਤੇ ਗਏ ਉਹ ਕਿਸਾਨਾਂ ਲਈ ਫਾਇਦੇਮੰਦ ਹੈ। ਤੇ ਇਸ ਦੇ ਇਸੇ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਕਿ ਜਿਹੜੀ ਕਹਿ ਸਕਦੇ ਹੋ ਕਿ ਸਰਕਾਰ ਵੱਲੋਂ ਸਰਕਾਰ ਨੇ ਜਿਹੜਾ ਜਵਾਬ ਦੇਣਾ ਸੀ ਤੇ ਉਸ ਤੋਂ ਲੈ ਕੇ ਹੁਣ ਅਦਾਲਤ ਨੇ ਇਸ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ land pooling ਪਾਲਿਸੀ ਦੇ ਉੱਤੇ। ਤੇ ਹੁਣ ਕਦੋਂ ਤੱਕ ਉਹ ਸਟੇ ਲੱਗੇਗੀ ਉਹ ਦੇਖਣਾ ਕਹਿ ਸਕਦੇ ਹੋ ਕਿ ਵੇਟ ਕਰਨੀ ਪਏਗੀ ਥੋੜੀ ਜੀ। ਪਰ ਇੱਕ ਵਾਰ land pooling ਪਾਲਿਸੀ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਚਾਰ ਚੱਲ ਰਿਹਾ ਸੀਗਾ ਉਸ ਨੂੰ ਕਿਤੇ ਨਾ ਕਿਤੇ ਝਟਕਾ ਤੁਸੀਂ ਇਸ ਚੀਜ਼ ਨੂੰ ਮੰਨ ਸਕਦੇ ਹੋ। ਇੱਕ ਪਾਸੇ ਲਗਾਤਾਰ ਕਿਸਾਨ ਜਿਹੜੇ ਨੇ ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਵੱਖ-ਵੱਖ ਜਗ੍ਹਾ ਦੇ ਉੱਤੇ ਰੋ ਰੋਸ ਮਾਰਚ ਕੱਢੇ ਜਾ ਰਹੇ ਨੇ, ਟਰੈਕਟਰ ਮਾਰਚ ਕਰ ਰਹੇ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤਾਂ ਨੇ ਉਹ ਇਕੱਠੀਆਂ ਹੋ ਰਹੀਆਂ ਨੇ, ਲੋਕ ਗੁੱਸੇ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਉਧਰ ਹੀ ਦੂਜੇ ਪਾਸੇ ਸਰਕਾਰ ਜਿਹੜੀ ਹੈ ਉਹ ਲਗਾਤਾਰ ਕਹਿ ਸਕਦੇ ਹੋ ਕਿ ਤੁਸੀਂ ਕੋਸ਼ਿਸ਼ ਇਹ ਕਰ ਰਹੀ ਹੈ ਕਿ ਇਹਨਾਂ ਸਭ ਨੂੰ ਖੁਸ਼ ਕਰਕੇ ਇਸ ਪਾਲਿਸੀ ਦੇ ਉੱਤੇ ਉਸ ਪਾਲਿਸੀ ਨੂੰ ਲਾਗੂ ਕਰਾਇਆ ਜਾਵੇ। ਖੈਰ, ਇਸ ਲੈਂਡ ਪਾਲਿਸੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।